ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੁਪਹਿਰੇ ਸਕੂਲ ਤੋਂ ਆ ਕੇ ਮੇਰੀ ਤਬੀਅਤ ਕੁਛ ਠੀਕ ਨਹੀਂ ਮੈਨੂੰ ਫੀਲ ਹੋਈ ਤੇ ਬਹੁਤ ਹੀ ਸਿਰ 'ਚ ਹੈਡੇਕ ਹੋ ਰਹੀ ਸੀ ਤੇ ਮੈਂ ਕਰਨ ਲੱਗੀ ਰੈਸਟ। ਬੱਚਿਆਂ ਨੂੰ ਕਿਹਾ ਤੁਸੀਂ ਵੀ ਰੈਸਟ ਕਰੋ ਤੇ ਮੈਂ ਠਹਿਰ ਕੇ ਤੁਹਾਨੂੰ ਕੁਝ ਬਣਾ ਕੇ ਖਿਲਾਉਂਦੀ ਹਾਂ। ਤੇ ਪਰ ਇਹਨਾਂ ਨੂੰ ਲੱਗੀ ਸੀ ਭੁੱਖ, ਆਪੇ ਹੀ ਵੜ ਗਏ ਰਸੋਈ 'ਚ। ਮੈਨੂੰ ਨਹੀਂ ਪਤਾ ਲੱਗਿਆ ਵੀ ਕਦੋਂ ਇਹ ਰਸੋਈ 'ਚ ਵੜ ਗਏ। ਤੇ ਦੋਨੇ ਜਣੇ ਰਲ ਕੇ ਲੱਗੇ ਸੀ ਰੋਟੀ ਬਣਾਉਣ। ਬੇਟੀ ਲੱਗੀ ਸੀ ਪੇੜੇ ਕਰਦੀ ਆ ਦੇਖੋ, ਤੇ ਨਾਲ ਬੇਟਾ ਬੇਲ ਰਿਹਾ। ਤੇ ਇਹਨਾਂ ਨੇ ਨਾਲ ਨਾਲ ਸ਼ੂਟ ਵੀ ਕਰ ਦਿੱਤਾ ਵੀ ਚਲੋ ਅਸੀਂ ਸ਼ੂਟ ਵੀ ਕਰਦੇ ਆਪਣਾ। ਆ ਦੇਖੋ, ਵਿੱਚ ਹੀ ਹਾਏ ਹਾਲੋ ਕਰੀ ਜਾਂਦੇ ਆ। ਤੇ ਆ ਦੇਖੋ, ਬੇਟੇ ਨੇ ਰੋਟੀ ਵੇਲ ਲਈ ਹੈ ਤੇ ਆਪਣੇ ਵਾਸਤੇ ਪਰੌਂਠਾ ਰੈਡੀ ਕਰਕੇ ਸਾਈਡ ਤੇ, ਕਹਿੰਦੀ ਮੰਮਾ, ਇਹ ਸਾਈਡ ਤੇ ਹੋ ਗਿਆ ਸੀਗਾ। ਫਿਰ ਬੇਟੀ ਨੇ ਇਹਨੇ ਪਰੌਂਠਾ ਬਣਾਇਆ ਆਪਣੇ ਵਾਸਤੇ ਟਰਾਈਐਂਗਲ ਸ਼ੇਪ, ਤੇ ਨਾਲ ਨਾਲ ਹਲਵਾ ਖਾਈ ਜਾ ਰਿਹਾ ਭੁੱਖ ਕਰਕੇ। ਤੇ ਉਹ ਬੇਟੀ ਰੋਟੀ ਵੇਲ ਰਹੀ ਹੈ ਨਾਲ ਨਾਲ। ਇਹਨਾਂ ਨੇ ਰੋਟੀ ਵੇਲ ਕੇ ਮੇਰੇ ਵਾਸਤੇ ਵੀ ਰੋਟੀ ਬਣਾਈ ਤੇ ਆਪਣੇ ਵਾਸਤੇ ਵੀ ਰੋਟੀ ਬਣਾਈ। ਤੇ ਕੀ ਕਰ ਸਕਦੇ, ਇਹਨਾਂ ਨੇ ਮੈਨੂੰ ਤੰਗ ਨਹੀਂ ਕੀਤਾ ਵਿਚਾਰਿਆਂ ਨੇ ਵੀ ਮੰਮਾ ਉੱਠੋ ਉੱਠੋ, ਸਾਨੂੰ ਬਣਾ ਕੇ ਦਿਓ, ਹਨਾ। ਕਿ ਇਹਨਾਂ ਨੂੰ ਪਤਾ ਵੀ ਸਾਡੀ ਮੰਮਾ ਇੱਦਾਂ ਲੇਟਦੀ ਤਾਂ ਹੈ ਨਹੀਂ ਆ, ਅੱਜ ਕੋਈ ਪ੍ਰੋਬਲਮ ਹੋਣੀ ਤਾਂ ਹੀ ਮੰਮਾ ਲੇਟ ਗਈ ਹੈ। ਤੇ ਆਹ ਦੇਖੋ, ਬੇਟੀ ਨੇ ਕਿੰਨੀਆਂ ਸੋਹਣੀਆਂ ਰੋਟੀਆਂ ਵੇਲੀਆਂ। ਬੱਚਿਆਂ ਨੂੰ ਨਾਲ ਨਾਲ ਥੋੜ੍ਹਾ ਥੋੜ੍ਹਾ ਨਾ ਕੰਮ ਲਗਾਉਣਾ ਚਾਹੀਦਾ, ਕਦੇ ਲੋੜ ਪੈਣ ਤੇ ਕੰਮ ਕਰ ਸਕਦੇ ਆ। ਦੇਖੋ, ਗੈਸ ਵੀ ਕਿੰਨੀ ਸੋਹਣੀ ਸਾਫ਼ ਕਰ ਦਿੱਤੀ ਨਾ ਇਹਨੇ ਫਟਾਫਟ, ਮਤਲਬ ਜਿੱਦਾਂ ਮੈਂ ਕਰਦੀ ਹਾਂ ਬਿਲਕੁਲ ਮੇਰੇ ਵਾਂਗਰ ਹੀ ਕੰਮ ਕੀਤਾ। ਆਟਾ ਵਗੈਰਾ ਸਾਰਾ ਕੋਰਨਰਾਂ ਚੋਂ ਕੱਢ ਕੇ ਮਤਲਬ ਬਹੁਤ ਸੋਹਣੀ ਸਾਫ਼ ਸਫਾਈ ਕੀਤੀ ਜਦ ਮੈਂ ਰਸੋਈ 'ਚ ਜਾ ਕੇ ਦੇਖਿਆ। ਤੇ ਨਾਲ ਦੀ ਨਾਲ ਇਹਨਾਂ ਨੇ ਚਾਹ ਵੀ ਬਣਾਈ, ਉਹ ਚਾਹ ਵੀ ਇੰਡਕਸ਼ਨ ਚੁੱਲ੍ਹੇ ਤੇ ਬਣਾਈ, ਇਹ ਨਹੀਂ ਵੀ ਗੈਸ ਤੇ ਬਣਾ ਲਈਏ। ਗੈਸ ਨੂੰ ਨੀਚੇ ਤੇ ਬੰਦ ਕੀਤਾ, ਪ੍ਰੋਪਰਲੀ ਵਰਕ ਕੀਤਾ ਦੋਨਾਂ ਬੱਚਿਆਂ ਨੇ ਰਲ ਕੇ। ਤੇ ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਅੱਜ ਇਹ ਫਸਟ ਡੇ ਸੀਗਾ ਮੇਰੇ ਬੱਚਿਆਂ ਦਾ ਕਿਚਨ ਦੇ ਵਿੱਚ ਇਕੱਲਿਆਂ, ਨਹੀਂ ਤੇ ਮੈਂ ਇਹਨਾਂ ਨੂੰ ਰਸੋਈ 'ਚ ਕਦੇ ਵੀ ਜਾਣ ਨਹੀਂ ਦਿੰਦੀ। ਨਾਲ ਦੀ ਦੇਖੋ ਚਾਹ ਰਿੱਝ ਰਹੀ ਹੈ, ਚਾਹ ਰੱਖੀ ਹੋਈ ਇਹਨਾਂ ਨੇ। ਤੇ ਫਿਰ ਦੇਖੋ ਮੇਰੇ ਵਾਸਤੇ ਔਰ ਆਪਣੀ ਵੀ ਚਾਹ ਲੈ ਆਈ ਅੰਦਰ ਚੱਕ ਕੇ। ਤੇ ਦੋਨਾਂ ਨੇ ਰਲ ਕੇ ਹੀ ਕੰਮ ਕੀਤਾ, ਵੀਡੀਓ ਸ਼ੂਟ ਵੀ ਕੀਤਾ। ਤੇ ਆਹ ਦੇਖੋ ਰੋਟੀ ਲੈ ਆਈ ਹੈ। ਤੇ ਫਿਰ ਮੈਨੂੰ ਉਠਾਇਆ ਇਹਨਾਂ ਨੇ, ਮੰਮਾ ਉੱਠੋ। ਤੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਚਨ 'ਚ ਕਿੱਦਾਂ ਗਏ, ਇਕੱਲੇ ਕਿੱਦਾਂ ਗਏ, ਮੈਨੂੰ ਤਾਂ ਬਿਨਾਂ ਪੁੱਛੇ। ਮੈਂ ਸਗੋਂ ਇਹਨਾਂ ਨੂੰ ਝਿੜਕਾਂ ਮਾਰੀਆਂ ਤੇ ਪਰ ਵਿਚਾਰੇ ਰੋਟੀ ਲੈ ਕੇ ਆ ਗਏ। ਮੈਨੂੰ ਬਹੁਤ ਖੁਸ਼ੀ ਵੀ ਹੋਈ ਤੇ ਫੀਲ ਵੀ ਹੋਇਆ ਵੀ ਨਹੀਂ, ਮੈਨੂੰ ਉਹਨਾਂ ਨੂੰ ਆਪ ਹੀ ਰੋਟੀ ਬਣਾ ਕੇ ਦੇਣੀ ਚਾਹੀਦੀ ਸੀ। ਪਰ ਦੇਖੋ ਜਿੱਦਾਂ ਦੀ ਮੈਂ ਬਣਾਈਆਂ, ਬਹੁਤ ਸੋਹਣੀਆਂ ਰੋਟੀਆਂ ਬਣਾਈਆਂ। ਫਸਟ ਟਾਈਮ ਮੇਰੇ ਬੱਚੇ ਦੀ ਕਿਚਨ ਸੀ ਇਹ ਤੇ ਬਹੁਤ ਲਾਜਵਾਬ ਇਹਨਾਂ ਨੇ ਰੋਟੀ ਬਣਾਈ। ਸਬਜ਼ੀ ਸਵੇਰ ਦੀ ਬਣੀ ਹੋਈ ਸੀ, ਫੁਲਕੇ ਬਣਾਏ ਮੇਰੀ ਬੇਟੀ ਨੇ ਔਰ ਚਾਹ ਬਣਾਈ ਇਹਨਾਂ ਨੇ ਰਲ ਕੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you.